ਸਤਿ ਸ੍ਰੀ ਅਕਾਲ ਦੋਸਤੋ, YouTube ਤੇ ਫਨੀ ਵੀਡੀਓਜ਼ ਬਣਾਉਣ ਵਾਲੇ ਇਹ ਬੇਬੇ ਬਾਪੂ ਬਹੁਤ ਹੀ ਜ਼ਿਆਦਾ ਸੋਸ਼ਲ ਮੀਡੀਆ ਤੇ ਮਸ਼ਹੂਰ ਹੋਏ ਹਨ। ਇਹਨਾਂ ਦੇ ਚੈਨਲ ਦਾ ਨਾਮ ਹੈ ਮਿਸਿਜ਼ ਐਂਡ ਮਿਸਟਰ ਪੱਡਾ, ਕਿਉਂਕਿ ਇਹਨਾਂ ਦਾ ਚੈਨਲ ਹੈ ਜਿਹੜਾ ਬਹੁਤ ਹੀ ਜ਼ਿਆਦਾ ਗਰੋਥ ਕਰ ਚੁੱਕਿਆ ਸੀ, ਜਿਸ ਦੇ ਵਿੱਚ ਲੱਖਾਂ ਸਬਸਕ੍ਰਾਈਬਰ ਸਨ ਅਤੇ ਇਹਨਾਂ ਦੀ ਫਨੀ ਵੀਡੀਓ ਨੂੰ ਲੱਖਾਂ ਹੀ ਵਿਊ ਆਉਂਦੇ ਸੀ। ਇਸ ਬਾਪੂ ਦੀ ਕਹਾਣੀ ਕੀ ਸੀ ਫਨੀ ਵੀਡੀਓਜ਼ ਬਣਾਉਣ ਪਿੱਛੇ, ਉਹਦੇ ਬਾਰੇ ਆਪਾਂ ਗੱਲਬਾਤ ਕਰਦੇ ਹਾਂ। ਬਾਪੂ ਜੀ ਬਹੁਤ ਹੀ ਛੋਟੇ ਪਰਿਵਾਰ ਦੇ ਵਿੱਚੋਂ ਸਨ ਅਤੇ ਪਰਿਵਾਰ ਦੇ ਵਿੱਚ ਗਰੀਬੀ ਸੀ। ਇਹ ਉੱਤਰਾਖੰਡ ਦੇ ਰਹਿਣ ਵਾਲੇ ਸਨ। ਬਾਪੂ ਜੀ ਅਕਸਰ ਹੀ ਆਪਣੇ ਪਰਿਵਾਰ ਦੇ ਨਾਲ ਵੀਡੀਓਜ਼ ਬਣਾਉਂਦੇ ਸਨ। ਇਹਨਾਂ ਦੇ ਪਰਿਵਾਰ ਦੇ ਵਿੱਚ ਇਸ ਦੇ ਪੁੱਤ ਅਤੇ ਨੂੰਹ ਵੀ ਸਨ, ਜੋ ਕਿ ਇਹਨਾਂ ਦੇ ਨਾਲ ਰਲ ਕੇ ਹੀ ਵੀਡੀਓਜ਼ ਬਣਾਉਂਦੇ ਸੀ। ਇਹ ਵਾਲੀ ਪੋਸਟ ਬਾਪੂ ਜੀ ਦੇ ਪੁੱਤ ਨੇ ਪਾਈ ਸੀ, ਜਿਸ ਦੇ ਵਿੱਚ ਲਿਖਿਆ ਸੀ, ਰੱਬਾ ਐਨੀ ਛੇਤੀ ਕਿਉਂ ਖੋਹ ਲਿਆ ਬਾਪੂ ਜੀ ਨੂੰ। ਇਸ ਦੇ ਨਾਲ ਹੀ ਸਾਨੂੰ ਸਾਫ਼ ਪਤਾ ਲੱਗਦਾ ਹੈ ਵੀ ਬਾਪੂ ਜੀ ਇਸ ਦੁਨੀਆ ਦੇ ਵਿੱਚ ਨਹੀਂ ਰਹੇ ਹਨ। ਇਸ ਸਾਰੇ ਪਰਿਵਾਰ ਦੇ ਵਿੱਚ ਬਹੁਤ ਹੀ ਜ਼ਿਆਦਾ ਆਪਸ ਦੇ ਵਿੱਚ ਪਿਆਰ ਸੀ ਅਤੇ ਇਹਨਾਂ ਨੇ ਰਲ ਮਿਲ ਕੇ ਫਨੀ ਵੀਡੀਓਜ਼ ਬਣਾਉਣੀਆਂ ਸਟਾਰਟ ਕੀਤੀਆਂ। ਉਸ ਤੋਂ ਬਾਅਦ ਇਹਨਾਂ ਨੇ YouTube ਦੇ ਉੱਤੇ ਆਪਣੀ ਸਫਲਤਾ ਪ੍ਰਾਪਤ ਕੀਤੀ ਅਤੇ ਇਹਨਾਂ ਨੇ ਆਪਣੇ ਘਰ ਦੀ ਗਰੀਬੀ ਵੀ ਚੱਕ ਲਈ ਸੀ। ਇਸ ਦੇ ਨਾਲ ਹੀ ਥੋੜ੍ਹਾ ਟਾਈਮ ਪਹਿਲਾਂ ਹੀ ਬਾਪੂ ਜੀ ਨੇ ਆਪਣਾ ਇੱਕ ਨਵਾਂ ਮਕਾਨ ਵੀ ਬਣਾਇਆ ਸੀ ਅਤੇ ਹੁਣ ਇਸ ਦੇ ਨਾਲ ਹੀ ਬਾਪੂ ਜੀ ਬਾਰੇ ਬਹੁਤ ਹੀ ਦੁਖਦਾਈ ਇਹ ਘਟਨਾ ਆਈ ਹੈ, ਜਿਸ ਦੇ ਨਾਲ ਇਹਨਾਂ ਦੇ ਸਰੋਤਿਆਂ ਦਾ ਮਨ ਬਹੁਤ ਹੀ ਜ਼ਿਆਦਾ ਦੁਖੀ ਹੋਇਆ।